ਗਿਆਰਾਂ ਜੂਨ ਤੋਂ ਸ਼ੁਰੂ ਹੋਣ ਵਾਲੀ ਭਾਰਤ ਜ਼ਿੰਬਾਬਵੇ ਵਨਡੇ ਤੇ ਟੀ ਟਵੰਟੀ ਸੀਰੀਜ਼ ਲਈ ਭਾਰਤੀ ਟੀਮ ਪੂਰੀ ਤਰ੍ਹਾਂ ਤਿਆਰ ਹੈ। ਟੀਮ ਲਈ ਚੁਣੇ ਗਏ ਖਿਡਾਰੀਆਂ 'ਚੋਂ ਇੱਕ ਨਾਮ ਹੈ ਪੰਜਾਬ ਦੇ Jalandhar ਦਾ ਮਨਦੀਪ ਸਿੰਘ। ਪਹਿਲੀ ਵਾਰ ਕੌਮਾਂਤਰੀ ਕ੍ਰਿਕਟ ਲਈ ਭਾਰਤੀ ਟੀਮ ਲਈ ਖੇਡਣ ਜਾ ਰਹੇ ਮਨਦੀਪ ਸਿੰਘ ਨੇ ਘਰੋਂ ਨਿਕਲਣ ਤੋਂ ਪਹਿਲਾਂ ਆਪਣੇ ਮਾਤਾ-ਪਿਤਾ ਦਾ ਆਸ਼ੀਰਵਾਦ ਲਿਆ। ਆਪਣੀ ਖੁਸ਼ੀ ਦਾ ਇਜ਼ਹਾਰ ਕਰਦਿਆਂ ਮਨਦੀਪ ਨੇ ਕਿਹਾ ਕਿ ਉਸ ਨੂੰ ਆਪਣੀ ਮਿਹਨਤ ਦਾ ਫਲ ਮਿਲਿਆ ਤੇ ਅੱਗੇ ਵੀ ਇਸੇ ਤਰ੍ਹਾਂ ਮਿਹਨਤ ਕਰਦਾ ਰਹੇਗਾ।
ਇੰਡੀਆ ਨੂੰ ਰਿਪਰੈਜ਼ੈਂਟ ਕਰਾਂਗੇ। ਜ਼ਰੂਰ ਥੋੜ੍ਹੀ ਬਹੁਤ ਨਰਵਸਨੈਸ ਤਾਂ ਹੋਏਗੀ, ਇੱਦਾਂ ਮੈਂ ਝੂਠ ਬੋਲੂੰਗਾ ਜੇ ਮੈਂ ਕਹੂੰਗਾ ਕਿ ਨਹੀਂ ਹੋਏਗੀ। ਹੋਏਗੀ, ਜ਼ਰੂਰ ਹੋਏਗੀ, ਪਰ ਇਹੀ ਹੈ ਕਿ ਉਸ ਚੀਜ਼ ਨੂੰ ਮਤਲਬ ਪੂਰਾ ਇੰਜੋਏ ਵੀ ਕਰਾਂਗਾ ਕਿ ਹਾਂ ਯਾਰ, ਜਿਸ ਚੀਜ਼ ਨੂੰ ਤੁਸੀਂ ਬਚਪਨ ਤੋਂ ਦੇਖਦੇ ਆ ਰਹੇ ਹੋ ਕਿ ਯਾਰ ਇਸ ਚੀਜ਼ ਨੂੰ ਹਾਸਿਲ ਕਰਨਾ, ਅਤੇ ਫਾਈਨਲੀ ਤੁਸੀਂ ਉਹ ਕੀਤਾ। ਅਤੇ ਬਾਕੀ ਮੇਰਾ ਫੋਕਸ ਤਾਂ ਇਹੀ ਰਹੇਗਾ ਕਿ ਮੈਂ ਜਿੱਦਾਂ ਮੈਚ ਖੇਡਦਾ ਕੋਈ ਵੀ, ਚਾਹੇ ਪੰਜਾਬ ਵੱਲੋਂ ਖੇਡਦਾ ਜਾਂ ਆਈ ਪੀ ਐਲ ਖੇਡਦਾ, ਮੈਂ ਮੈਚ ਉੱਦਾਂ ਹੀ ਖੇਡਣਾ, ਕੋਸ਼ਿਸ਼ ਪੂਰੀ ਇਹੀ ਕਰੂੰਗਾ। ਪਰ ਫਿਰ ਉਹੀ ਗੱਲ ਕਿ ਨਰਵਸਨੈਸ ਥੋੜ੍ਹੀ ਤਾਂ ਜ਼ਰੂਰ ਰਹੇਗੀ, ਬਟ ਹਾਂ, ਬਚਪਨ ਦਾ ਸੁਪਨਾ ਪੂਰਾ ਹੋਇਆ ਅਤੇ ਕੋਸ਼ਿਸ਼ ਕਰੂੰਗਾ ਕਿ ਇੰਡੀਆ ਨੂੰ ਜਿੰਨਾ ਅੱਛਾ ਪ੍ਰਦਰਸ਼ਨ ਕਰ ਸਕਾਂ ਮੈਂ ਆਪਣੇ ਵੱਲੋਂ। ਫੋਕਸ ਮੇਰਾ ਇਹੀ ਰਹੇਗਾ ਕਿ ਮੈਂ ਆਪਣੀ ਬੈਟਿੰਗ 'ਤੇ ਕੋਂਸਨਟਰੇਟ ਕਰਾਂ ਜਿੰਨਾ ਕਰ ਸਕਦਾ। ਅਤੇ ਮੇਰੇ ਪਾਪਾ ਨੇ ਵੀ ਸਲਾਹ ਦਿੱਤੀ ਕਿ ਪਹਿਲੇ ਦਸ ਪੰਦਰਾਂ ਬੋਲਾਂ ਖੇਡ ਲਈ ਆਰਾਮ ਨਾਲ, ਫਿਰ ਜਾ ਕੇ ਸ਼ੁਰੂ ਹੋਈ, ਅਤੇ ਬਸ ਉੱਦਾਂ ਹੀ ਉੱਦਾਂ ਹੀ ਫੋਕਸ ਕਰਾਂਗਾ।
ਅੱਛਾ, ਜਿਵੇਂ ਅਹ, ਮਨਦੀਪ ਹੋਰਾਂ ਨੂੰ ਸੈਂਚਰੀ ਸਿੰਘ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਜ਼ਿੰਬਾਬਵੇ ਦੀ ਧਰਤੀ ਤੇ ਸੈਂਚਰੀ ਦੇਖਣ ਨੂੰ ਮਿਲੇਗੀ?
ਉਮੀਦ ਪੂਰੀ ਹੈ, ਉਮੀਦ ਪੂਰੀ ਹੈ ਕਿ ਜ਼ਰੂਰ ਮਿਲੇਗੀ। ਬਾਕੀ ਇਹ ਕਿ ਟਵੰਟੀ ਟਵੰਟੀ 'ਚ ਚਲੋ ਥੋੜ੍ਹਾ ਔਖਾ ਹੁੰਦਾ ਇੱਕ ਸੈਂਚਰੀ ਮਾਰਨਾ, ਪਰ ਵਨ ਡੇ 'ਚ ਥੋੜ੍ਹਾ ਟਾਈਮ ਹੁੰਦਾ, ਅਤੇ ਜੇ ਮੌਕਾ ਮਿਲਿਆ, ਸਹੀ ਸਭ ਕੁਝ ਸਹੀ ਸਿਚੁਏਸ਼ਨ ਹੋਈ ਅਤੇ ਜੇ ਬਾਬੇ ਦੀ ਮਿਹਰ ਰਹੀ ਤਾਂ ਜ਼ਰੂਰ, ਕਿਉਂ ਨਹੀਂ, ਸੈਂਚਰੀ ਉੱਥੇ ਵੀ ਮੈਂ ਦੇਖਣ ਨੂੰ ਮਿਲ ਸਕਦੀ ਹੈ।
ਮਨਦੀਪ ਦੀ ਇਸ ਉਪਲਬਧੀ ਤੇ ਉਸ ਦੇ ਮਾਂ-ਬਾਪ ਨੂੰ ਵੀ ਮਾਣ ਹੈ। ਉਹਨਾਂ ਦੀ ਇੱਛਾ ਹੈ ਕਿ ਉਹਨਾਂ ਦਾ ਪੁੱਤਰ ਇਸੇ ਤਰ੍ਹਾਂ ਕਾਮਯਾਬੀਆਂ ਹਾਸਲ ਕਰਦਾ ਰਹੇ ਤੇ ਕਦੇ ਵੀ ਪਿੱਛੇ ਮੁੜ ਕੇ ਨਾ ਵੇਖੇ।
ਬਾਬਾ ਜੀ ਦੇ ਆਸ਼ੀਰਵਾਦ ਆਸ਼ੀਰਵਾਦ ਮਤਲਬ ਦੇ ਹੈ ਨਾ, ਚੱਲੇ ਆ, ਵਧੀਆ ਖੇਡ ਕੇ ਆਏ ਅਤੇ ਜਾਵਾਂਗੇ ਬਾਬਾ ਜੀ ਗੁਰਦੁਆਰੇ ਜਾਵਾਂਗੇ ਆਸ਼ੀਰਵਾਦ ਲੈਣ ਉਹਨਾਂ ਦੀ ਬਦੌਲਤ। ਬਸ ਵਧੀਆ ਖੇਡੇ, ਬਾਬਾ ਜੀ ਦਾ ਮਿਹਰ ਭਰਿਆ ਹੱਥ।
ਉੱਥੇ ਵੀ ਵਧੀਆ ਖੇਡੇ, ਬਸ ਵਧੀਆ ਖੇਡ ਕੇ ਫਸਟ ਕਲਾਸ, ਮਤਲਬ ਵੀ ਅਗਾਂਹ ਰਵੇ ਟੀਮ ਦੇ ਵਿੱਚ।
ਜ਼ਿੰਬਾਬਵੇ ਦੌਰੇ ਲਈ ਭਾਰਤੀ ਟੀਮ ਦੀ ਕਮਾਨ ਮਹਿੰਦਰ ਸਿੰਘ ਧੋਨੀ ਦੇ ਹੱਥ ਸੌਂਪੀ ਗਈ ਹੈ। ਇਸ ਤੋਂ ਇਲਾਵਾ ਵਿਰਾਟ ਕੋਹਲੀ, ਸ਼ਿਖਰ ਧਵਨ ਤੇ ਰੋਹਿਤ ਸ਼ਰਮਾ ਵਰਗੇ ਸੀਨੀਅਰ ਖਿਡਾਰੀਆਂ ਨੂੰ ਆਰਾਮ ਦਿੱਤਾ ਗਿਆ ਹੈ। ਇਸ ਵਾਰ ਸਿਲੈਕਸ਼ਨ ਕਮੇਟੀ ਨੇ ਯੁਵਾ ਖਿਡਾਰੀਆਂ ਤੇ ਦਾਅ ਖੇਡਿਆ। ਯੁਵਰਾਜ ਸਿੰਘ ਨੂੰ ਵੀ ਟੀਮ 'ਚ ਜਗ੍ਹਾ ਨਹੀਂ ਦਿੱਤੀ ਗਈ ਹੈ।